ਪੰਜਾਬ ਸਰਕਾਰ ਵੱਲੋਂ ਜਿੱਥੇ ਅ, ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ, ਅ, ਤਹਿਤ ਬਹੁਤ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਔਰ ਇਸ ਦੇ ਨਾਲ ਨਾਲ ਜਿਹੜੀਆਂ ਸਾਡੇ ਨਕੋਦਰ ਇਲਾਕੇ ਦੇ ਆਸ-ਪਾਸ ਦੀਆਂ ਜਿਹੜੀਆਂ ਸੜਕਾਂ ਆ, ਪਿਛਲੇ ਦਸ ਸਾਲ ਤੋਂ ਟੁੱਟੀਆਂ ਨੇ, ਉਹਨਾਂ ਨੂੰ ਅ, ਬਣਾਉਣ ਦੇ ਵਿੱਚ ਵੀ ਅ, ਹਲਕਾ ਐਮਐਲਏ ਬੀਬੀ ਇੰਦਰਜੀਤ ਕੌਰ ਦਾ ਅਹਿਮ ਯੋਗਦਾਨ ਹੈ। ਔਰ ਅੱਜ ਉਹਨਾਂ ਨੇ ਇਹ ਨਕੋਦਰ ਤੋਂ ਅ, ਜਿਹੜੀ ਜੰਡਿਆਲਾ ਸੜਕ ਆ, ਇਹ ਪਿਛਲੇ ਕਾਫੀ ਸਮੇਂ ਤੋਂ ਟੁੱਟੀ ਹੋਈ ਆ ਔਰ ਇਹ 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 ਜਿਹੜੀ ਸੜਕ ਆ, ਇਹ ਅ, ਬਾਬਾ ਮੁਰਾਦ ਸ਼ਾਹ ਦਰਬਾਰ ਨੂੰ ਜਿਹੜੇ ਅ, ਕਹਿ ਸਕਦੇ ਆ ਦਿੱਲੀ ਤੋਂ, ਫਗਵਾੜੇ ਤੋਂ, ਲੁਧਿਆਣੇ ਤੋਂ ਜਾਂ ਅੱਗੇ ਆਸ-ਪਾਸ ਦੇ ਇਲਾਕਿਆਂ ਤੋਂ ਆਉਂਦੇ ਆ, ਇਹ ਲਿੰਕ ਜਿਹੜੀ ਸੜਕ ਆ, ਇਹ ਇਹਦੇ ਥਰੂ ਦਰਬਾਰ ਤੱਕ ਪਹੁੰਚਦੇ ਆ। ਔਰ ਦਰਬਾਰ ਵੱਲੋਂ ਵੀ ਇਸ ਸੜਕ ਦੀ ਮੰਗ ਕੀਤੀ ਗਈ ਸੀ ਕਿ ਇਹ ਸੜਕ ਜ਼ਰੂਰ ਬਣਾਵੇ ਬਣਾਈ ਜਾਵੇ। ਐਮਐਲਏ ਸਾਹਿਬ ਨੇ ਅੱਜ ਇਹਦਾ ਉਦਘਾਟਨ ਕੀਤਾ ਆ ਇਹ ਸੜਕ ਦਾ ਔਰ ਇਲਾਕੇ ਦੇ ਵਿੱਚ ਟੋਟਲ ਨੌਂ ਕਰੋੜ ਦਾ ਇਹ ਪ੍ਰੋਜੈਕਟ ਆ ਔਰ ਇਹ ਜਿਹੜਾ ਅੱਜ ਉਦਘਾਟਨ ਕਰ ਰਿਹਾ ਉਹ ਪੰਜ ਕਰੋੜ ਦੇ ਪ੍ਰੋਜੈਕਟ ਨੇ। ਅ, ਕਹਿ ਸਕਦੇ ਆ ਕਿ ਅ, ਪੰਜਾਬ ਸਰਕਾਰ ਵੱਲੋਂ ਇਹ ਜਿਹੜੇ ਉਪਰਾਲੇ ਕੀਤੇ ਜਾ ਰਹੇ ਆ, ਇਹ ਜਨਤਾ ਦੇ ਹੱਕ ਵਿੱਚ ਆ ਔਰ ਆ ਜਿਹੜੇ ਇਹ ਅ, ਸੜਕਾਂ ਦੇ ਉਦਘਾਟਨ ਕੀਤੇ ਗਏ ਆ, ਅ, ਸ਼ਹਿਰ ਵਾਸੀ ਇਸ ਤੋਂ ਅ, ਬਹੁਤ ਖੁਸ਼ ਆ। ਕੈਮਰਾ ਪਰਸਨ ਦਲਵੀਰ ਸਿੰਘ ਦੇ ਨਾਲ Sukhwinder Sohal, ਨਕੋਦਰ।
ਅ, ਅੱਜ ਮੰਡੀ ਬੋਰਡ ਵੱਲੋਂ ਅਸੀਂ ਤਕਰੀਬਨ ਅ, ਸੱਤ ਅ, ਕੀ ਕਹਿੰਦੇ ਸੜਕਾਂ ਦਾ ਉਦਘਾਟਨ ਕਰਨ ਜਾ ਰਹੇ ਹਾਂ, ਅ, ਜਿਹਦੇ ਵਿੱਚ ਅਸੀਂ ਇਹ ਦੂਸਰਾ ਉਦਘਾਟਨ ਹੈ ਸਾਡਾ। ਪਹਿਲਾ ਉਦਘਾਟਨ ਜਿਹੜਾ ਬੀਰ ਪਿੰਡ ਦੇ ਵਿੱਚ ਕੀਤਾ। ਅ, ਬੀਰ ਪਿੰਡ ਦੀ ਜਿਹੜੀ ਸੜਕ ਆ, ਉਹਦਾ ਬਜਟ ਕੋਈ ਚੁਹੱਤਰ ਕਰੋੜ ਦਾ ਆ ਔਰ ਇਸ ਸੜਕ ਦਾ ਵੀ ਮ, ਤਕਰੀਬਨ ਚੁਹੱਤਰ ਕਰੋੜ ਦਾ ਹੈ।
ਚੁਹੱਤਰ ਲੱਖ ਦਾ।
ਚੁਹੱਤਰ ਲੱਖ ਦਾ, ਚੁਹੱਤਰ ਲੱਖ ਲੱਖ ਦੇ ਜਿਹੜੇ ਬਜਟ ਹੈ। ਤਕਰੀਬਨ ਜਿਹੜੀਆਂ ਅੱਜ ਸੱਤ ਸੜਕਾਂ ਦੇ ਅਸੀਂ ਉਦਘਾਟਨ ਕਰਨੇ ਆ, ਸੱਤਾਂ ਦਾ ਬਜਟ ਪੰਜ ਕਰੋੜ ਦੇ ਕਰੀਬ ਜਿਹੜਾ ਉਹ ਹੈਗਾ ਸਰ ਦਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਜਿੰਨੀਆਂ ਵੀ ਸੜਕਾਂ ਬਣਾ ਰਹੇ ਹਾਂ ਜਾਂ ਪਿੱਛੇ ਪਿੱਛੇ ਵੀ ਬਣਾਈਆਂ ਜਾਂ ਹੁਣ ਜਿਹੜੀਆਂ ਅਸੀਂ ਸਟਾਰਟ ਕਰ ਰਹੇ ਹਾਂ, ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਤਕਰੀਬਨ ਅ, ਦੋ ਸੌ ਕਿਲੋਮੀਟਰ ਸੜਕ ਅਸੀਂ ਨਕੋਦਰ ਹਲਕੇ ਦੀ ਬਣਾਉਣੀ ਹੈ ਔਰ ਸਾਰਿਆਂ ਦੀਆਂ ਸਾਰੀਆਂ ਸੜਕਾਂ ਅਸੀਂ ਅਠਾਰਾਂ ਫੁੱਟ ਚੌੜੀਆਂ ਬਣਾ ਰਹੇ। ਇਹ ਸੜਕ ਵੀ ਜਿਹੜੀ ਹੈ ਨਹਿਰ ਦੇ ਨਾਲ ਬਣ ਜਾ ਰਹੀ ਹੈ। ਅੱਜ ਬਹੁਤ ਇਹ ਮੇਰਾ ਖਿਆਲ ਹੈ ਵੀ ਜ਼ਮਾਨਾ ਹੋ ਗਿਆ ਕਿਸੇ ਨੇ ਇੱਥੇ ਸੜਕ ਦੇਖੀ ਨੂੰ, ਖੱਡੇ ਹੀ ਆ ਇੱਥੇ। ਮੈਂ ਪਿਛਲੇ ਦਸ ਪੰਦਰਾਂ ਸਾਲ ਤੋਂ ਤਾਂ ਮੈਂ ਦੇਖ ਰਹੀ, ਕਦੀ ਸੜਕ ਨਹੀਂ ਸੀ ਇੱਥੇ। ਇਹ ਵੀ ਸੜਕ ਜਿਹੜੀ ਅਠਾਰਾਂ ਫੁੱਟ ਚੌੜੀ ਬਣਾਈ ਜਾ ਰਹੀ ਹੈ ਤਾਂ ਕਿ ਸ਼ਹਿਰ ਦਾ ਜਿਹੜਾ ਥੋੜ੍ਹਾ ਜਿਹਾ ਟ੍ਰੈਫਿਕ ਘਟੇ, ਜਿਹੜਾ ਇਹਨਾਂ ਪਿੰਡਾਂ ਦਾ ਟ੍ਰੈਫਿਕ ਉਹ ਸਿੱਧਾ ਇਹਨਾਂ ਸੜਕਾਂ ਰਾ- ਇਸ ਸੜਕ ਰਾਹੀਂ ਫਗਵਾੜੇ ਜਾਣ ਵਾਲਾ ਸਾਰਾ ਟ੍ਰੈਫਿਕ, ਜੰਡਿਆਲੇ ਜਾਣ ਵਾਲਾ ਸਾਰਾ ਟ੍ਰੈਫਿਕ ਜਿਹੜਾ ਹੈ ਉਹ ਇੱਥੋਂ ਹੀ ਡਾਇਵਰਟ ਹੋ ਜਾਏ ਤਾਂ ਕਿ ਸਾਡਾ ਜਿਹੜਾ ਕਰਤਾਰ ਕਲੱਬ ਵਾਲਾ ਜੋ, ਅ, ਚੌਂਕ ਹੈ, ਉੱਥੇ ਟ੍ਰੈਫਿਕ ਨੂੰ ਥੋੜ੍ਹਾ ਜਿਹਾ ਘਟਾਇਆ ਜਾ ਸਕੇ। ਇੱਧਰ ਦੀ ਆਉਣਗੇ, ਇੱਧਰ ਦੀ ਜਾਣਗੇ। ਇਸੇ ਤਰ੍ਹਾਂ ਹੇਰਾਂ ਪਿੰਡ ਦੇ ਵਿੱਚ ਕੰਕਰੀਟ ਦੀਆਂ ਅ, ਕੰਕਰੀਟ ਦੀ ਫਿਰਨੀ ਜਿਹੜੀ ਆ ਉਹ ਬਣ ਰਹੀ ਹੈ। ਅ, ਇਸੇ ਤਰ੍ਹਾਂ ਹੀ ਉਹ ਅਲੱਗ ਬਜਟ ਨੇ ਜਿਹੜੇ ਅਸੀਂ ਉਹਦਾ ਅੱਜ ਅਸੀਂ ਕਰਨ ਜਾ ਰਹੇ ਹਾਂ ਉਦਘਾਟਨ, ਲੇਕਿਨ ਉਹ ਪਹਿਲਾਂ ਦੇ ਚੱਲਦੇ ਉਹ ਅਲ- ਉਹ ਅਲੱਗ ਬਜਟ ਨੇ। ਔਰ ਇਸੇ ਤਰ੍ਹਾਂ ਹੀ ਅਸੀਂ ਪਿੰਡ ਬੋਪਾਰਾਵਾਂ ਦੇ ਵਿੱਚ ਉੱਥੇ ਵੀ ਤਕਰੀਬਨ ਡੇਢ ਕਰੋੜ ਦੇ ਕਰੀਬ ਦਾ ਕੰਮ ਕੰਕਰੀਟ ਦੀ ਫਿਰਨੀ ਦਾ ਚੱਲਦਾ। ਇਸੇ ਤਰ੍ਹਾਂ ਹੀ ਪਿੰਡ ਬਾਠ ਕਲਾਂ ਦੇ ਵਿੱਚ ਕੰਕਰੀਟ ਦੀ ਫਿਰਨੀ ਆ, ਉੱਥੇ ਵੀ ਤਕਰੀਬਨ ਡੇਢ ਤੋਂ ਪੌਣੇ ਦੋ ਕਰੋੜ ਰੁਪਏ ਦਾ ਕੰਮ ਜਿਹੜਾ ਬਾਠ ਦੀ ਬਾਠਾਂ ਦੀ ਫਿਰਨੀ ਦਾ ਚੱਲਦਾ।
ਅੱਜ ਅਸੀਂ ਇਸ ਇਸ ਉਦਘਾਟਨ ਤੋਂ ਬਾਅਦ ਅਸੀਂ ਨਗਰ ਹੇਰਾਂ ਦੇ ਵਿੱਚ ਜਾਵਾਂਗੇ। ਉਸ ਤੋਂ ਬਾਅਦ ਜਿਹੜਾ ਸਾਡਾ ਅਸੀਂ ਵਾਪਸ ਸ਼ਰੀ ਆਵਾਂਗੇ, ਉਹ ਵੀ ਢਾਈ ਕਿਲੋਮੀਟਰ ਦੀ ਸੜਕ ਜਿਹੜੀ ਪੌਣੇ ਦੋ ਕਰੋੜ ਰੁਪਏ ਦਾ ਤਕਰੀਬਨ ਉਹਦੇ ਤੇ ਖਰਚ ਕੀਤਾ ਜਾ ਰਿਹਾ। ਉਸ ਤੋਂ ਬਾਅਦ ਅਸੀਂ ਸਿੱਧ ਮਸਤੱਦੀ, ਭਰਦਵਾਜੀਆਂ, ਸ਼ਮਸ਼ਾਬਾਦ ਔਰ ਇੱਕ ਪਿੰਡ ਹੋਰ ਨੂਰਮਹਿਲ ਸਾਈਡ ਦਾ ਜਿਹੜਾ ਅਸੀਂ ਤਕਰੀਬਨ ਇਹ ਅੱਜ ਦੇ ਦਿਨ ਦੇ ਵਿੱਚ ਸੱਤ ਕਰਾਂਗੇ ਉਦਘਾਟਨ। ਉਸ ਤੋਂ ਪਹਿਲਾਂ ਮੈਂ ਅੱਗੇ ਕਰ ਚੁੱਕੀ ਹਾਂ ਉਦਘਾਟਨ ਕਾਫੀ ਸਾਰੀਆਂ ਸੜਕਾਂ ਦੇ, ਔਰ ਮੈਨੂੰ ਲੱਗਦਾ ਕਿ ਦਸ ਕਰੋੜ ਤੋਂ ਉੱਪਰ ਦੇ ਇਹ ਕੰਮ ਜਾ ਰਹੇ ਆ ਜਿਹੜੇ ਅਸੀਂ ਇਸ ਵੇਲੇ ਕਰ ਰਹੇ ਹਾਂ। ਔਰ ਸਾਡਾ ਮੁੱਖ ਮਕਸਦ ਜਿਹੜਾ ਆ ਉਹ ਸੜਕਾਂ ਨੂੰ ਚੌੜੀਆਂ ਕਰਨਾ, ਆਵਾਜਾਈ ਦਾ ਸਾਧਨ। ਦੂਸਰਾ, ਸਰਕਾਰ ਦੇ ਬੜਾ ਇੱਕ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਕੀਤਾ ਕਿ ਨਗਰਾਂ ਦੀਆਂ ਜਿਹੜੀਆਂ ਫਿਰਨੀਆਂ ਇਸ ਵੇਲੇ ਕੰਕਰੀਟ ਦੀਆਂ ਬਣ ਰਹੀਆਂ, ਔਰ ਤੁਸੀਂ ਜ਼ਰੂਰ, ਮੈਂ ਤੁਹਾਨੂੰ ਨਾਲ ਲੈ ਕੇ ਜਾਣਾ ਚਾਹਾਂਗੀ ਕਿ ਕੰਕਰੀਟ ਦੀ ਫਿਰਨੀ ਜਿਹੜੀ ਬਣਦੀ ਆ, ਅਠਾਰਾਂ ਫੁੱਟ ਚੌੜੀ ਫਿਰਨੀ ਬਣ ਰਹੀ ਆ, ਉਹਦੇ ਵਿੱਚ ਸੈਂਟਰ ਦੇ ਵਿੱਚ ਬਲੋਕ ਰੱਖੇ ਜਾ ਰਹੇ ਆ ਤਾਂ ਕਿ ਕੱਲ੍ਹ ਨੂੰ ਪੱਟ ਪਟਾਈਏ ਵਾਲਾ ਕੰਮ ਨਾ ਰਹੇ। ਹਰ ਪੰਜਾਹ ਫੁੱਟ ਦੇ ਉੱਪਰ ਉਹਨੂੰ ਜਿਹੜੀ ਆ ਉਹਦੇ ਸੈਂਟਰ ਦੇ ਨਾਲ ਨਾਲ ਆਸੇ-ਪਾਸੇ ਨੂੰ ਵੀ ਜਿਹੜਾ ਉਹਦੇ ਕੱਟ ਦਿੱਤੇ ਜਾ ਰਹੇ ਆ ਤਾਂ ਕਿ ਸੜਕ ਨੂੰ ਕਦੀ ਵੀ ਤੋੜਨਾ ਨਾ ਪਵੇ। ਬਹੁਤ ਵਧੀਆ ਪ੍ਰੋਜੈਕਟ ਆ ਔਰ ਅਸੀਂ ਜਿਵੇਂ ਦੇ ਸੁਪਨੇ ਦੇਖੇ ਸੀ ਉਹੋ ਜਿਹੇ ਸੁਪਨਿਆਂ ਦੇ ਅਸੀਂ ਆਪਣਾ ਹਲਕਾ ਬਣਦਾ ਦੇਖਦੇ ਹਾਂ। ਔਰ ਮੇਰੇ ਆਪਣੇ ਹਲਕੇ ਦਾ ਮੈਨੂੰ ਮਾਣ ਹੈ ਕਿ ਅਸੀਂ ਵੱਡਾ ਸਾਰਾ ਬਜਟ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੀਆਂ ਇਸ ਬਜਟ ਤੋਂ ਬਾਅਦ ਆਪਣੇ ਹਲਕੇ ਦੀਆਂ ਸਾਰੀਆਂ ਸੜਕਾਂ ਬਣਾਵਾਂਗੇ।
ਮੈਡਮ, ਜਿੱਥੇ ਇਲਾਕੇ ਦੀ ਜਿਹੜੀ ਸੜਕਾਂ ਆ ਬਣਾਈਆਂ ਜਾ ਰਹੀਆਂ, ਸਫਾਈ ਦਾ ਵਧੀਆ ਪ੍ਰਬੰਧ ਕੀਤਾ ਜਾ ਰਿਹਾ, ਉੱਥੇ ਪੰਜਾਬ ਸਰਕਾਰ ਨਸ਼ਿਆਂ ਦੇ ਖਿਲਾਫ ਵੀ ਯੁੱਧ ਲੜ ਰਹੀ ਆ, ਲੇਕਿਨ ਇੱਕ ਚਰਚਿਤ ਜਿਹੜੀ ਰੇਹੜੀ ਮਾਰਕੀਟ ਆ ਉੱਥੇ ਸ਼ਰੇਆਮ ਵਿਕਦਾ ਹੈ ਜੀ, ਨਸ਼ਾ ਵਿਕਦਾ ਹੈ, ਤੇ ਉਹਦੇ ਵਾਸਤੇ ਵੀ ਕੋਈ ਕਾਰਵਾਈ ਹੋ ਰਹੀ?
ਹਾਂ ਬਿਲਕੁਲ ਜੀ, ਜਿਹੜੇ ਸਾਡੇ ਇਹ ਓ ਟੀ ਐਸ ਸੈਂਟਰ ਨੇ ਉਹਨਾਂ ਦੇ ਬਾਰੇ ਸਰਕਾਰ ਬਕਾਇਦਾ ਸੋਚ ਰਹੀ ਆ ਕਿ ਇਹਨਾਂ ਨੂੰ ਕਿਵੇਂ ਟਾਈਮ ਲਿਮਿਟ ਦੇ ਵਿੱਚ ਲੈ ਕੇ ਆਉਣਾ। ਜਿਹੜੇ ਦਸ ਦਸ ਸਾਲ ਤੋਂ ਪਿਛਲਿਆਂ ਤੋਂ ਪਿਛਲੇ ਸਕੇ ਜਿਹੜੀਆਂ ਸਰਕਾਰਾਂ ਨੇ ਸ਼ੁਰੂ ਕੀਤਾ ਸੀ, ਇੱਕ ਕਿਸਮ ਦਾ ਆਪਣੇ ਗਲੋਂ ਗਲਾਵਾਂ ਲਾਹ ਕੇ ਹਸਪਤਾਲਾਂ ਦੇ ਗਲ ਪਾ ਦਿੱਤਾ, ਸਿਰਫ ਦਵਾਈਆਂ ਦੇ ਉੱਤੇ ਕਰ ਦਿੱਤਾ। ਉਸ ਵੇਲੇ ਤੋਂ ਲੈ ਕੇ ਹੁਣ ਤੱਕ ਦਸ ਪੰਦਰਾਂ ਗੁਣਾ, ਸ਼ਾਇਦ ਪੰਜਾਹ ਗੁਣਾ ਵਾਧਾ ਹੋ ਗਿਆ ਇਹਦੇ ਵਿੱਚ ਜਿੰਨੇ ਉੱਥੇ ਪੇਸ਼ੈਂਟ ਲੱਗੇ ਹੋਏ ਸੀ। ਔਰ ਸਰਕਾਰ ਇਹਨੂੰ ਟਾਈਮ ਬਾਉਂਡ ਕਰਨ ਵਾਸਤੇ ਸੋਚ ਰਹੀ ਹੈ ਕਿ ਟਾਈਮ ਬਾਉਂਡ ਕਰਕੇ ਉਹਨਾਂ ਇਹਨਾਂ ਸਾਰੇ ਲੋਕਾਂ ਦਾ ਨਸ਼ਾ ਜਿਹੜਾ ਉਹ ਛੁਡਾਇਆ ਜਾਵੇ। ਬੜੀ ਤਕੜੀ ਮੁਹਿੰਮ ਚੱਲਦੀ ਆ, ਮੈਨੂੰ ਤੁਹਾਡੇ ਸਾਥ ਦੀ ਜ਼ਰੂਰਤ ਹੈ, ਪੰਜਾਬ ਸਰਕਾਰ ਨੂੰ ਮੀਡੀਆ ਦੀ ਖਾਸ ਤੌਰ ਤੇ ਸਾਥ ਦੀ ਜ਼ਰੂਰਤ ਹੈ। ਸਾਰੇ ਲੋਕਾਂ ਦੀ ਨਾਲ ਚੱਲ ਕੇ ਇਹਨੂੰ ਇੱਕ ਜੰਗ ਵਾਂਗ ਸਾਨੂੰ ਜਿਹੜਾ ਉਹ ਲੜਨ ਦੀ ਜ਼ਰੂਰਤ ਹੈ। ਇਸ ਵੇਲੇ ਇਹ ਸਾਡੇ ਪੰਜਾਬ ਦੀ ਤਰਾਸਦੀ ਬਣ ਚੁੱਕਿਆ ਜਿਹੜਾ ਨਸ਼ਿਆਂ ਦਾ ਕੋਹੜ ਆ, ਇਹਦੇ ਵਿੱਚ ਹਰ ਇੱਕ ਇਨਸਾਨ ਦੀ ਸ਼ਮੂਲੀਅਤ ਦੀ ਜ਼ਰੂਰਤ ਆ। ਔਰ ਸੱਦਾ ਦਿੱਤਾ ਜਾ ਰਿਹਾ ਸਰਕਾਰ ਵੱਲੋਂ ਕਿ ਸਾਰੇ ਜਣੇ ਸ਼ਾਮਲ ਹੋਵੋ, ਆਪਾਂ ਇਸ ਕੋਹੜ ਤੋਂ ਬਚੀਏ। ਔਰ ਅਸੀਂ ਨਾ ਇਕੱਲੀ ਸਰਕਾਰ, ਨਾ ਇਕੱਲਾ ਐਮ ਐਲ ਏ, ਨਾ ਇਕੱਲੇ ਸੀ ਐਮ ਸਾਹਿਬ, ਇਕੱਲਿਆਂ ਦੇ ਕਰਨ ਦਾ ਕੰਮ ਨਹੀਂ ਹੈ। ਇਹ ਇੱਕ ਮੁਹਿੰਮ ਬਣਾ ਕੇ ਇੱਕ ਯੁੱਧ ਵਾਂਗ ਇਹ ਪੰਜਾਬ ਦੇ ਮਾਨ ਸਨਮਾਨ ਦਾ ਵਿਸ਼ਾ ਆ, ਪੰਜਾਬ ਦੀ ਜਵਾਨੀ ਦਾ ਵਿਸ਼ਾ ਆ। ਇਸ ਕਰਕੇ ਇਹਦੇ ਤੇ ਆਪਾਂ ਨੂੰ ਸਭ ਨੂੰ ਵੱਧ ਚੜ੍ਹ ਕੇ ਤੁਸੀਂ ਵੀ ਜਿਹੜੀ ਸਾਨੂੰ ਪੋਜ਼ੀਟਿਵ ਸਪੋਰਟ ਦਿਓ, ਔਰ ਜਿੱਥੇ ਕਿਤੇ ਤੁਹਾਡੀ ਨਜ਼ਰ 'ਚ ਵੀ ਕੋਈ ਇਹੋ ਜਿਹੇ ਧਿਆਨ 'ਚ ਗੱਲਾਂ ਆਉਂਦੀਆਂ ਜ਼ਰੂਰ ਦੱਸੋ। ਰੇਹੜੀ ਮਾਰਕੀਟ ਨੂੰ ਨਗਰ ਕੌਂਸਲ ਨੇ ਮੀਟਿੰਗ ਕੀਤੀ ਆ, ਰੇਹੜੀ ਮਾਰਕੀਟ ਦੇ ਵਿੱਚ ਰਜਿਸਟ੍ਰੇਸ਼ਨ ਜਿਹੜੀਆਂ ਸਟਾਰਟ ਹੋ ਗਈਆਂ, ਮੈਂ ਪਤਾ ਕੀਤਾ ਸੀ ਈਓ ਤੋਂ, ਔਰ ਬਹੁਤ ਜਲਦੀ ਉੱਥੇ ਅਸੀਂ ਇੱਕ ਸ਼ਾਨਦਾਰ ਰੇਹੜੀ ਮਾਰਕੀਟ ਜਿਹੜੀ ਹੈ ਸ਼ਹਿਰ ਦੇ ਸਪੁਰਦ ਕਰਾਂਗੇ। ਔਰ ਇਹ ਜਿਹੜੇ ਲੋਕਾਂ ਨੇ ਅੱਡੇ ਬਣਾ ਰੱਖੇ ਹੋਏ ਆ ਨਸ਼ਿਆਂ ਦੇ, ਇਹ ਸਾਰੇ ਖਤਮ ਕੀਤੇ ਜਾਣਗੇ।
ਮੈਮ, ਜਿਹੜਾ ਨਸ਼ਾ ਦਾ ਅਸੀਂ ਐਸਐਸਪੀ ਸਾਹਿਬ ਕੱਲ੍ਹ ਆਏ ਸੀ, ਉਹਨਾਂ ਨਾਲ ਵੀ ਗੱਲ ਅਸੀਂ ਕੀਤੀ ਆ ਕਿ ਜਿਹੜੇ ਓਟ ਸੈਂਟਰ ਦੇ ਵਿੱਚ ਪਿਛਲੇ ਪੰਜ ਸਾਲ ਤੋਂ, ਦਸ ਸਾਲ ਤੋਂ ਪੰਜ ਪੰਜ ਛੇ ਛੇ ਗੋਲੀਆਂ ਖਾ ਰਹੇ ਆ, ਸਭ ਤੋਂ ਪਹਿਲਾਂ ਉਹਨਾਂ ਨੂੰ ਹੀ ਜਿਹੜਾ ਨਸ਼ਾ ਛੁਡਾਊ ਕੇਂਦਰਾਂ ਵਿੱਚ ਭੇਜਿਆ ਜਾਵੇ।
ਬਿਲਕੁਲ, ਇਹਦੀ ਪਾਲਿਸੀ ਇੱਕ ਤਿਆਰ ਹੋ ਰਹੀ ਹੈ ਪੰਜਾਬ ਸਰਕਾਰ ਵੱਲੋਂ ਕਿ ਜਿਹੜੇ ਓਟਸ ਸੈਂਟਰ ਆ, ਇਹਨਾਂ ਨੂੰ ਟਾਈਮ ਬਾਉਂਡ ਕੀਤਾ ਜਾਏਗਾ। ਮੈਂ ਉਹੀ ਗੱਲ ਤੁਹਾਨੂੰ ਕਹੀ ਕਿ ਸਰਕਾਰ ਬਿਲਕੁਲ ਸੁਹਿਰਦ ਆ ਕਿ ਇਹਨਾਂ ਨੂੰ ਟਾਈਮ ਬਾਉਂਡ ਕੀਤਾ ਜਾਵੇ ਕਿ ਕੇਸ ਕਿਹੜਾ ਪਰਸਨ ਆ, ਉਹ ਕਿੰਨੇ ਟਾਈਮ ਦੇ ਵਿੱਚ ਨਸ਼ਾ ਛੱਡੇਗਾ, ਉਸ ਤੋਂ ਬਾਅਦ ਉਹਨੂੰ ਗੋਲੀ ਨਹੀਂ ਮਿਲੇਗੀ। ਇਹ ਇਹ ਸਰਕਾਰ ਦੀ ਇਹ ਪ੍ਰਪੋਜ਼ਲ ਚੱਲ ਰਹੀ ਆ। ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦੀ ਮਾਨਯੋਗ ਸੀਐਮ ਸਾਹਿਬ ਦਾ ਕਿ ਉਹਨਾਂ ਨੇ ਨਕੋਦਰ ਹਲਕੇ ਨੂੰ ਵੱਡੇ ਗੱਫੇ ਸੜਕਾਂ ਦੇ ਵੀ ਦਿੱਤੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਬਜਟ ਤੋਂ ਬਾਅਦ ਸਾਨੂੰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਮਿਲਣ ਜਾ ਰਹੀਆਂ ਔਰ ਇਹ ਬਜਟ ਤੋਂ ਬਾਅਦ ਸਾਡੀਆਂ ਬਾਕੀ ਸਾਰੀਆਂ ਸੜਕਾਂ, ਜਿਹੜੀ ਦੋ ਸੌ ਕਿਲੋਮੀਟਰ ਸੜਕ ਹੈ, ਉਹ ਵੀ ਅਸੀਂ ਹਲਕੇ ਦੇ ਸਪੁਰਦ ਕਰਾਂਗੇ।
ਮੈਮ, ਸਭ ਤੋਂ ਵੱਡਾ ਮਸਲਾ ਜਿਹੜਾ ਹੈਗਾ ਬੱਸ ਸਟੈਂਡ ਦਾ ਨਕੋਦਰ ਦਾ, ਉਹ ਹਜੇ ਤੱਕ ਵੀ ਜਿਹੜਾ ਕੰਮ ਸ਼ੁਰੂ ਨਹੀਂ ਹੋਇਆ, ਕੀ ਕਾਰਨ ਹੈ ਉਹਦਾ?
ਬਿਲਕੁਲ, ਉਹਦੇ ਵਿੱਚ ਇਹਨਾਂ ਨੇ ਜਿਹੜਾ ਪਹਿਲਾਂ ਜਿਹੜਾ ਡਿਜ਼ਾਈਨ ਤਿਆਰ ਕੀਤਾ ਸੀ, ਡਿਜ਼ਾਈਨ ਦੇ ਵਿੱਚ ਕਾਰ ਪਾਰਕ ਨਹੀਂ ਸੀ ਪਾਇਆ, ਜਿਹਦਾ ਕਰਕੇ ਫਿਰ ਮੇਰੇ ਵੱਲੋਂ ਉਹ ਪ੍ਰੋਜੈਕਟ ਜਿਹੜਾ ਆ ਉਹ ਡਿਲੇ ਕਰ ਦਿੱਤਾ ਗਿਆ ਸੀ ਕਿ ਕਾਰ ਪਾਰਕ ਤੋਂ ਬਿਨਾਂ ਅਸੀਂ ਬੱਸ ਸਟੈਂਡ ਜਿਹੜਾ ਉਹ ਨਹੀਂ ਬਣਾਉਣਾ, ਕਿਉਂਕਿ ਨਕੋਦਰ ਦੇ ਜਿੱਥੇ ਵਿੱਚੋਂ ਵਿੱਚ ਸ਼ਹਿਰ ਦੇ ਕਿਤੇ ਵੀ ਕਾਰ ਪਾਰਕ ਲਈ ਥਾਂ ਨਹੀਂ ਹੈ। ਹੁਣ ਅਸੀਂ ਕਾਰ ਪਾਰਕ ਵਿੱਚ ਪਾ ਕੇ ਤਕਰੀਬਨ ਪੌਣੇ ਦੋ ਕਰੋੜ ਰੁਪਈਆ ਹੋਰ ਉਹਦੇ ਵਿੱਚ ਐਡ ਹੋਇਆ ਕਾਰ ਪਾਰਕਿੰਗ ਦਾ। ਅਸੀਂ ਅੰਡਰਗਰਾਉਂਡ ਪਾਰਕ ਕਾਰ ਪਾਰਕਿੰਗ ਤਿਆਰ ਕਰਾਂਗੇ ਔਰ ਜੇ ਉਹਦੇ ਨਾਲ ਵੀ ਨਹੀਂ ਸਰੂਗਾ ਤੇ ਉਹਦੇ ਵਿੱਚ ਇੱਕ ਫੈਸਿਲਿਟੀ ਰੱਖਾਂਗੇ ਕਿ ਅਸੀਂ ਜਿਹੜੇ ਲਿਫਟ ਰਾਹੀਂ ਕਾਰਾਂ ਜਿਹੜੀਆਂ ਆ ਉਹ ਉੱਪਰਲੀ ਛੱਤ ਤੱਕ ਵੀ ਭੇਜਣ ਦਾ ਪ੍ਰਬੰਧ ਕਰਨਾ ਔਰ ਇਸ ਬਜਟ ਤੋਂ ਬਾਅਦ ਫੌਰਨ ਅਸੀਂ ਜਿਹੜਾ ਇਹ ਬੱਸ ਸਟੈਂਡ ਸਾਡਾ ਨਕੋਦਰ ਦਾ ਅਸੀਂ ਸਟਾਰਟ ਕਰਾਂਗੇ।
ਮੈਂ
ਇਹ ਜਿਹੜਾ ਸੜਕਾਂ ਦਾ ਪ੍ਰੋਜੈਕਟ ਆ, ਇਹਦਾ ਕੋਈ ਟਾਈਮ ਪੀਰੀਅਡ ਹੈ ਜੀ, ਕਿੰਨੀ ਦੇਰ ਚ ਕੰਪਲੀਟ ਹੋ ਜਾਏਗਾ?
ਬਿਲਕੁਲ ਜੀ, ਬਹੁਤ ਜਲਦੀ ਚਾਂ ਸੀ ਅਸੀਂ ਤਾਂ ਸਿਰਫ ਉਦਘਾਟਨ ਨੂੰ ਮੇਰੇ ਕੋਲੋਂ ਸਮਾਂ ਲੱਗ ਗਿਆ ਕਈਆਂ ਸੜਕਾਂ ਨੂੰ ਔਰ ਤੇਜ਼ੀ ਦੇ ਨਾਲ ਕੰਮ ਚੱਲ ਰਿਹਾ। ਇਹ ਤਾਂ ਟਾਈਮ ਜਿੰਨਾ ਵੀ ਟਾਈਮ ਮਿਲਿਆ ਹੋਏਗਾ, ਐਕਸ਼ਨ ਸਾਹਿਬ ਕਿੰਨੇ ਟਾਈਮ, ਛੇ ਮਹੀਨੇ ਦੇ ਵਿੱਚ ਵਿੱਚ ਅਸੀਂ ਸਾਰੇ ਹਲਕੇ ਦੀਆਂ ਸੜਕਾਂ ਜਿਹੜੀਆਂ ਹੋਰ ਵੀ ਸਾਨੂੰ ਦੋ ਸੌ ਕਿਲੋਮੀਟਰ ਮਿਲਣੀਆਂ, ਉਹ ਵੀ ਛੇ ਮਹੀਨੇ ਦੇ ਵਿੱਚ ਵਿੱਚ ਪੂਰੇ ਹਲਕੇ ਦੀਆਂ ਸੜਕਾਂ ਜਿਹੜੀਆਂ ਉਹ ਵਧੀਆ ਬਣਨਗੀਆਂ।
ਜਿਵੇਂ ਤੁਸੀਂ ਅੱਡੇ ਦੀ ਗੱਲ ਕੀਤੀ ਮੈਮ, ਕਿਉਂਕਿ ਉੱਥੇ ਵਕਫ ਬੋਰਡ ਨਾਲ ਜਿਹੜਾ ਨਗਰ ਕੌਂਸਲ ਦਾ ਕੇਸ ਚੱਲਦਾ ਸੀ, ਉਹ ਨਗਰ ਕੌਂਸਲ ਉਹ ਕੇਸ ਜਿੱਤ ਵੀ ਗਈ। ਉਹਦੇ ਨਾਲ ਅਲੱਗ ਛਿਆਲੀ ਪਾਰਟੀਆਂ ਹੋ ਰਿਹਾ ਜਿਹੜੀਆਂ ਉੱਥੇ ਦੁਕਾਨਦਾਰ ਬੈਠੇ ਆ ਜਾਂ ਉਹਨਾਂ ਦੀਆਂ ਦੁਕਾਨਾਂ, ਕੀ ਕਿਤੇ ਉਹ ਤਾਂ ਨਹੀਂ ਰੌਲਾ ਇਹਨਾਂ ਦੇ ਵਿੱਚ ਕਿ ਉਹ ਜਿਹੜਾ ਅੱਡੇ ਨੂੰ ਬਣਨ ਦੇ ਵਿੱਚ ਦਿੱਕਤ ਆ ਰਹੀ?
ਨਹੀਂ, ਬਿਲਕੁਲ ਕਿਸੇ ਕਿਸਮ ਦਾ ਕੋਈ ਰੌਲਾ ਨਹੀਂ ਹੈਗਾ। ਲੋਅਰ ਕੋਰਟ ਦੇ ਵਿੱਚੋਂ ਵੀ ਜਿਹੜਾ ਕੇਸ ਹੈ ਪੂਰਾ ਸੌ ਪਰਸੈਂਟ ਜਿਹੜਾ ਕਮੇਟੀ ਦੇ ਹੱਕ ਦੇ ਵਿੱਚ ਹੋ ਗਿਆ ਸੀ। ਸੈਸ਼ਨ ਕੋਰਟ ਦੇ ਵਿੱਚੋਂ ਵੀ ਕੇਸ ਜਿਹੜਾ ਆ ਉਹ ਇਹਨਾਂ ਦਾ ਡਿਸਮਿਸ ਹੋ ਚੁੱਕਿਆ ਆ। ਸੰਬੰਧਿਤ ਜਿਹੜੀਆਂ ਧਿਰਾਂ ਨੇ ਸਾਰਿਆਂ ਨੇ ਲਾਇਆ ਸੀ ਜਾਂ ਵਕਫ ਬੋਰਡ ਨੇ ਲਗਾਇਆ ਸੀ। ਇਸ ਵੇਲੇ ਸੌ ਪਰਸੈਂਟ ਮਾਲਕੀ ਜਿਹੜੀ ਉਹ ਨਗਰ ਕੌਂਸਲ ਦੀ, ਇਹਦੇ ਵਿੱਚ ਕੋਈ ਮਤਲਬ ਕੋਈ ਵਰਗਲਾਉਣ ਦੀ ਕੋਸ਼ਿਸ਼ ਕਰੇ, ਕੋਈ ਇਹਨੂੰ ਪ੍ਰੋਜੈਕਟ ਨੂੰ ਸਾਬੋਤਾਜ ਕਰਨ ਦੀ ਕੋਸ਼ਿਸ਼ ਕਰੇ, ਕਿਸੇ ਦਾ ਕੁਝ ਨਹੀਂ ਹੈ। ਇਹ ਸੌ ਪਰਸੈਂਟ ਨਗਰ ਕੌਂਸਲ ਦੀ ਪ੍ਰਾਪਰਟੀ ਹੈ ਇਸ ਵੇਲੇ।
ਇੱਕ ਮੈਮ ਤੁਸੀਂ ਹੈ ਨਾ ਜਿਹੜਾ ਗਿਆਰਾਂ ਕਰੋੜ ਦਾ ਨਗਰ ਨਗਰ ਕੌਂਸਲ ਦੇ ਵਿੱਚ ਜਿਹੜਾ ਕੰਮਾਂ ਨੂੰ ਲੈ ਕੇ ਜਿਹੜਾ ਪਵਾਇਆ ਹੈ, ਉਹਦੇ ਵਿੱਚ ਉਹਨਾਂ ਸਾਨੂੰ ਪਤਾ ਲੱਗਾ ਕਿ ਜਿਹੜਾ ਅੱਠ ਕਰੋੜ ਤੁਸੀਂ ਆਪਣੇ ਕੰਮਾਂ ਦਾ ਵਿੱਚ ਪਵਾ ਲਿਆ ਤੇ ਉਹ ਕਹਿੰਦੇ ਜਿਹੜੀ ਪ੍ਰਸ਼ਾਸਨ ਦੀ ਜਿਹੜਾ ਅਧਿਕਾਰੀਆਂ ਦੀ ਤਨਖਾਹ ਕਿੱਥੋਂ ਦੇਵਾਂਗੇ?
ਇਹ ਸਿਰਫ ਇਹਨਾਂ ਦੀਆਂ ਕੀ ਕਹਿੰਦੇ ਨੇ ਵੀ ਕੰਮ ਨਾ ਕਰਨ ਦੇ ਬਹਾਨੇ ਨੇ। ਨਗਰ ਕੌਂਸਲ ਕੋਲ ਪੈਸੇ ਜਿਹੜੇ ਆ ਨਾ, ਇੱਕ ਦਿਨ 'ਚ ਨਾ ਤਾਂ ਸਾਲ ਬਾਅਦ ਆਉਂਦੇ ਆ, ਨਾ ਇੱਕ ਦਿਨ 'ਚ ਇਕੱਠੇ, ਡੇਲੀ ਪੇਮੈਂਟ ਇਕੱਠੀ ਹੁੰਦੀ ਆ। ਔਰ ਜੇ ਮੈਂ ਕੰਮ ਪਵਾਇਆ ਤਾਂ ਮੈਂ ਕਰਨਾ ਵੀ ਜਾਣਦੀ ਹਾਂ। ਮੈਂ ਅੱਗੇ ਵੀ ਕੀਤੇ, ਮੈਂ ਅੱਗੋਂ ਵੀ ਕਰ ਲੂੰਗੀ। ਮੈਂ ਮਨਾ ਕੀਤਾ ਸੀ, ਹੰਡਰਡ ਪਰਸੈਂਟ ਮਨਾ ਕੀਤਾ ਸੀ ਕਿ ਤੁਸੀਂ ਮੇਰੇ ਕੰਮ ਨਾ ਪਾਓ। ਤੁਸੀਂ ਸ਼ਹਿਰ ਦੇ ਕੰਮਾਂ ਨੂੰ, ਵੱਖ-ਵੱਖ ਕੌਂਸਲ ਜਿਹੜੇ ਵਾਰਡ ਨੇ ਉਹਨਾਂ ਦੇ ਕੰਮਾਂ ਨੂੰ ਜੇ ਤੁਸੀਂ ਮੇਰੇ ਸਿਰ ਤੇ ਪਾਉਣਾ ਕਿ ਇਹ ਮੇਰੇ ਕੰਮ ਨੇ, ਕਿਉਂਕਿ ਮੈਂ ਉੱਥੇ ਜਾਂਦੀ ਹਾਂ, ਲੋਕ ਮੈਨੂੰ ਅਪੀਲ ਕਰਦੇ ਆ, ਮੈਂ ਉਸ ਅਪੀਲ ਦੇ ਉੱਤੇ ਪਹਿਰਾ ਦਿੰਦੀ ਹਾਂ, ਮੈਂ ਉਹਦੇ ਪ੍ਰੋਜੈਕਟ ਤਿਆਰ ਕਰਵਾਉਂਦੀ ਹਾਂ। ਔਰ ਇਸ ਕਰਕੇ ਜੇ ਇਹ ਮੇਰੇ ਕੰਮ ਨੇ ਤੇ ਫਿਰ ਬਾਕੀ ਸਾਰੇ ਸ਼ਹਿਰ ਦੇ ਵੀ ਕੰਮ ਮੇਰੇ ਨੇ ਔਰ ਅਸੀਂ ਉਹ ਕੰਮ ਬਖੂਬੀ ਕਰਵਾ ਲਵਾਂਗੇ। ਇਹਨਾਂ ਦਾ ਮੈਨੂੰ ਨਹੀਂ ਪਤਾ ਇਹ ਕੀ ਕਰਦੇ ਆ, ਕੀ ਇਹਨਾਂ ਨੇ ਕਰਨਾ ਜਾਂ ਕੀ ਇਹਨਾਂ ਨੇ ਨਹੀਂ ਕਰਨਾ, ਪਰ ਮੈਂ ਜਿਹੜੀ ਗੱਲ ਜਿੱਥੇ ਜਿੱਥੇ ਜਿਸ ਵੀ ਵਾਰਡ ਦੇ ਵਿੱਚ ਕਹਿ ਕੇ ਆਈ ਹੋਈ ਹਾਂ, ਜਿਸ ਮੁਹੱਲੇ ਦੇ ਵਿੱਚ ਮੈਂ ਆਪਣਾ ਕੰਮ ਕਹਿ ਕੇ ਆਈ ਹਾਂ, ਮੈਂ ਆਪਣੀ ਪੂਰੀ ਜ਼ਿੰਮੇਵਾਰੀ ਦੇ ਨਾਲ ਉਹ ਕੰਮ ਕਰਵਾਉਂਗੀ। ਔਰ ਸਾਡੇ ਅਸੀਂ ਬਜਟ ਵੀ ਲੈ ਆਵਾਂਗੇ, ਫੰਡਸ ਵੀ ਲੈ ਆਵਾਂਗੇ। ਇਹਨਾਂ ਨੂੰ ਪੁੱਛੋ ਕਿ ਤੁਸੀਂ ਹੱਥ ਤੇ ਹੱਥ ਰੱਖ ਕੇ ਬੈਠੇ ਹੋ, ਕਦੀ ਕਦੀ ਨਗਰ ਕੌਂਸਲ ਦੀ ਆਮਦਨ ਵਧਾਉਣ ਬਾਰੇ ਸੋਚਿਆ? ਮੈਂ ਜਦੋਂ ਪਹਿਲੀ ਵਾਰੀ ਆਪਣੀ ਪੰਚਾਇਤ ਮੇਰੀ ਬਣੀ ਸੀ ਦੋ ਹਜ਼ਾਰ ਤਿੰਨ ਦੇ ਵਿੱਚ, ਔਰ ਮੇਰੀ ਪੰਚਾਇਤ ਦੇ ਕੋਲ ਸਤਾਰਾਂ ਹਜ਼ਾਰ ਰੁਪਏ ਦੀ ਆਮਦਨ ਸੀ, ਔਰ ਜਿੱਦਣ ਮੈਂ ਪੰਚਾਇਤ ਛੱਡੀ ਸੀ ਮੈਂ ਸਤਾਰਾਂ ਲੱਖ ਦੀ ਆਮਦਨ ਛੱਡ ਕੇ ਆਈ ਸੀ। ਇਹ ਕੀ ਕਰਦੇ ਨੇ? ਇਹਨਾਂ ਨੇ ਕੀ ਕੀਤਾ ਹੁਣ ਤੱਕ? ਹੈ ਕੋਈ ਪਤਾ ਕਿ ਪ੍ਰਾਪਰਟੀਆਂ ਕਿੱਥੇ ਨੇ? ਹੈ ਕੋਈ ਪਤਾ ਕਿ ਕਿੱਥੇ ਕੰਮ ਕਰਨਾ ਹੈ? ਕੋਈ ਪਤਾ ਕਿ ਦੁਕਾਨਾਂ ਦੇ ਕਿਰਾਏ ਕੀ ਨੇ? ਉਹਨਾਂ ਨੇ ਕਦੀ ਕਿਸੇ ਨੇ ਆਮਦਨ ਵਧਾਉਣ ਬਾਰੇ ਸੋਚਿਆ? ਇਹ ਸਿਰਫ ਰਾਜ ਕਰਨ ਵਾਸਤੇ ਆਏ ਨੇ, ਰਾਜ ਕਰਦੇ ਚਲਦੇ ਬਣਦਾ ਇਹਨਾਂ ਨੇ, ਫਿਰ ਕੰਮ ਅਸੀਂ ਆਪ ਕਰ ਲਾਂਗੇ।
ਮੈਮ, ਤੁਸੀਂ ਕਿਹਾ ਸੀਗਾ ਮੈਂ ਨਗਰ ਕੌਂਸਲ ਦੇ ਵਿੱਚ ਬੈਠ ਕੇ ਜਿਹੜਾ ਲੋਕਾਂ ਦੀਆਂ ਮੁਸ਼ਕਲਾਂ ਸੁਣੂੰਗੀ, ਹਜੇ ਤੱਕ ਜਿਹੜਾ ਹੈਗਾ ਕਿਉਂ ਨਹੀਂ ਬੈਠੇ ਤੁਸੀਂ?
ਬਿਲਕੁਲ, ਉਹਦੇ ਬਾਰੇ ਇੱਕ ਮੈਂ ਸਰਬ ਪਾਰਟੀ ਮੀਟਿੰਗ ਅਰੇਂਜ ਕਰਨ ਜਾ ਰਹੀ ਹਾਂ। ਮੇਰੇ ਕੋਲ ਸਮੇਂ ਸਮਾਂ ਅਸਲ ਦੇ ਵਿੱਚ ਬਹੁਤ ਜ਼ਿਆਦਾ ਕਮੀ ਹੋ ਜਾਂਦੀ ਆ। ਮੈਂ ਇਹਨਾਂ ਦਿਨਾਂ ਦੇ ਵਿੱਚ ਹੋ ਸਕਦਾ ਇੱਕ ਅੱਧੇ ਦਿਨ ਦੇ, ਦੋ ਚਾਰ ਦਿਨ ਦੇ ਵਿੱਚ ਮੈਂ ਸਮਾਂ ਕੱਢ ਪਾਵਾਂ, ਅਦਰਵਾਈਜ਼ ਮੈਂ ਸੈਸ਼ਨ ਤੋਂ ਬਾਅਦ ਆ ਕੇ ਸਰਬ ਪਾਰਟੀ ਮੀਟਿੰਗ ਜਿਹੜੀ ਬੁਲਾ ਕੇ ਸ਼ਹਿਰ ਦੀ ਡਿਵੈਲਪਮੈਂਟ ਦੇ ਉੱਤੇ ਸਾਰੀ ਅਸੀਂ ਗੌਰ ਕਰਾਂਗੇ ਔਰ ਉਹਨੂੰ ਅੱਗੇ ਵਧਾਵਾਂਗੇ।
ਇੱਕ ਮੈਡਮ, ਜਿਹੜਾ ਨਾ ਇੱਕ ਮੁੰਡੇ ਨੇ ਜਿਹੜਾ ਘਪਲਾ ਕੀਤਾ, ਇੱਕ ਕਰਮਚਾਰੀ ਨੇ ਕੁਛ ਤੇਰਾਂ ਕੁ ਲੱਖ ਦੇ ਕਰੀਬ ਜਿਹੜਾ ਜਮ੍ਹਾਂ ਵੀ ਕਰਵਾ ਦਿੱਤਾ, ਪਰ ਤੁਸੀਂ ਕਹਿੰਦੇ ਸੀ ਉੱਤੇ ਐਫ ਆਈ ਆਰ ਉਸ ਤੋਂ ਬਾਅਦ ਦਰਜ ਹੋਏਗੀ, ਹਲੇ ਤੱਕ ਐਫ ਆਈ ਆਰ ਕਿਉਂ ਨਹੀਂ ਹੋਈ?
ਮੇਰੇ ਖਿਆਲ 'ਚ ਤਾਂ ਤੁਸੀਂ ਜ਼ਰੂਰ ਇਹ ਵਿੱਚ ਹੀ ਕੌਂਸਲ ਨੂੰ ਤੇ ਵਿੱਚ ਈਓ ਸਾਹਿਬ ਨੂੰ ਇਹ ਸਵਾਲ ਪੁੱਛੋ। ਮੈਂ ਆਪਣੇ ਵੱਲੋਂ ਹਦਾਇਤ ਕਰ ਚੁੱਕੀ ਹਾਂ ਸਖਤੀ ਦੇ ਨਾਲ ਕਿ ਉਹਨਾਂ ਦੇ ਖਿਲਾਫ ਲਿਖ ਕੇ ਭੇਜੋ, ਐਫ ਆਈ ਆਰ ਦਰਜ ਕਰਵਾਓ। ਪੈਸੇ ਜਮ੍ਹਾਂ ਕਰਾਉਣ ਦੇ ਨਾਲ ਇਹ ਹੋਰ ਵੀ ਪੁਖਤਾ ਹੋ ਗਿਆ ਕਿ ਬੰਦੇ ਨੇ ਚੋਰੀ ਕੀਤੀ, ਬੰਦੇ ਨੇ ਲੋਕਾਂ ਦੇ ਨਾਲ ਧੋਖਾ ਕੀਤਾ। ਇਸ ਤੋਂ ਵੱਡਾ ਸਬੂਤ ਕੋਈ ਨਹੀਂ ਹੋ ਸਕਦਾ। ਮੈਨੂੰ ਪਤਾ ਨਹੀਂ ਕੀ ਮਜਬੂਰੀ ਹੈ ਇਹਨਾਂ ਦੀ। ਔਰ ਤੁਸੀਂ ਵੀ ਸਵਾਲ ਕਰੋ, ਮੈਂ ਅੱਜ ਫੌਰਨ ਸਵਾਲ ਕਰੂੰਗੀ ਇਹ। ਤੁਹਾਡੇ ਇਸ ਸਵਾਲ ਤੋਂ ਬਾਅਦ ਮੈਂ ਈਓ ਸਾਹਿਬ ਨੂੰ ਪੁੱਛਦੀ ਹਾਂ ਕਿ ਕੀ ਤੁਹਾਡੇ ਵੱਲੋਂ ਲਿਖ ਕੇ ਨਹੀਂ ਗਿਆ ਜਾਂ ਪੁਲਿਸ ਨੇ ਆਨਾਕਾਨੀ ਕੀਤੀ ਹੈ ਜਾਂ ਕਿੱਥੇ ਇਹ ਮਸਲਾ ਪਿਆ, ਮੈਨੂੰ ਟੇਕ ਅਪ ਕਰ।
ਮੈਮ, ਇਹ ਇਨਵੈਸਟੀਗੇਸ਼ਨ ਵੀ ਕੀਤੀ ਗਈ, ਇਹਦੇ ਵਿੱਚ ਕੌਣ-ਕੌਣ ਜਿਹੜਾ ਇਨਵੋਲਵ ਹੈਗਾ?
ਮੇਰੇ ਧਿਆਨ ਦੇ ਵਿੱਚ ਨਹੀਂ ਆਈ ਇਹਨਾਂ ਨੇ ਕਿਹੜੀ ਇਨਵੈਸਟੀਗੇਸ਼ਨ ਕੀਤੀ। ਈਓ ਨੇ ਆਪਣੇ ਤੌਰ ਤੇ ਇਨਵੈਸਟੀਗੇਸ਼ਨ ਕੀਤੀ ਆ। ਤੁਹਾਨੂੰ ਪਤਾ ਹੀ ਹੈ ਇਹੋ ਜਿਹੀਆਂ ਇਨਵੈਸਟੀਗੇਸ਼ਨਸ ਕੀ ਹੁੰਦੀਆਂ, ਕੁੱਲ ਮਿਲਾ ਕੇ ਸਾਰੇ ਦਾ ਸਾਰਾ ਭਾਂਡਾ ਉਸ ਬੰਦੇ ਤੇ ਭੰਨਿਆ ਜਾਏਗਾ, ਜਿਹੜੇ ਬਾਕੀ ਇਨਵੋਲਵ ਨੇ ਉਹਨਾਂ ਨੂੰ ਇੱਧਰ ਉੱਧਰ ਕਰ ਦਿੱਤਾ ਹੋਣਾ ਇਨਵੈਸਟੀਗੇਸ਼ਨ ਦੇ ਵਿੱਚ। ਪਰ ਜਿਹਦੇ ਜਿਹੜਾ ਮੁੱਖ ਦੋਸ਼ੀ ਆ, ਜਿਹਨੇ ਪੈਸੇ ਜਮ੍ਹਾਂ ਤੱਕ ਕਰਵਾ ਦਿੱਤੇ ਆ, ਜਿਹਨੇ ਮੰਨ ਲਿਆ ਕਿ ਮੈਂ ਚੋਰ ਆ, ਮੈਂ ਲੋਕਾਂ ਦੇ ਪੈਸੇ ਮਾਰੇ ਆ ਗਰੀਬਾਂ ਦੇ, ਐਟਲੀਸਟ ਉਹਦੇ ਤੇ ਤਾਂ ਕਾਰਵਾਈ ਹੋ ਜੇ ਤਾਂ ਕਿ ਅੱਗੋਂ ਵਾਸਤੇ ਸਤਰਕ ਹੋ ਜਾਣ। ਇਹ ਐਸਾ ਖੂਹ ਆ, ਮੇਰੀ ਤਾਂ ਸਮਝ ਤੋਂ ਬਾਹਰ ਆ ਕਿ ਵੀ ਇੱਦਾਂ ਸਟੈਬਲਿਸ਼ ਹੋਇਆ ਪਿਆ ਸੀਟ ਦਰ ਸੀਟ ਇਹ ਨਗਰ ਕੌਂਸਲ ਦੇ ਵਿੱਚ ਕੰਮ ਕਿ ਵੀ ਇਹਨੂੰ ਮੁੱਢੋਂ ਸੁੱਢੋਂ ਮੈਨੂੰ ਤਾਂ ਲੱਗਦਾ ਕਿ ਪੂਰੇ ਨੂੰ ਹਟਾ ਕੇ ਨਵੇਂ ਕਰਮਚਾਰੀ ਭਰਤੀ ਹੋਣੇ ਚਾਹੀਦੇ ਆ, ਤਾਂ ਜਾ ਕੇ ਕਿਤੇ ਸੈੱਟ ਆ ਸਕਦਾ। ਅਦਰਵਾਈਜ਼ ਉੱਥੇ ਸਮਝ ਹੀ ਨਹੀਂ ਆ ਰਹੀ ਕਿ ਕਰ ਕੀ ਰਹੇ ਆ।
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਓਕੇ।